Welcome back to another vlog. ਅੱਜ ਆਪਾਂ ਰੈਂਚੋ ਬਾਈ ਨੂੰ ਲੈ ਕੇ ਚੱਲੇ ਆ ਹਵੇਲੀ ਨੂੰ। ਦੇਖੋ ਬਾਈ, ਖੁਸ਼ ਹੋਇਆ ਪਿਆ ਰੈਂਚੋ, ਅੱਜ ਹਵੇਲੀ ਲੈ ਕੇ ਚੱਲੇ ਕਹਿੰਦੇ। ਇੱਧਰ ਕਾਸ਼ ਬਾਈ ਖੜਾ ਆਪਣਾ। ਤੇ ਹੁਣ ਚੱਲਦੇ ਆ ਫਿਰ, ਦਿਖਾਉਂਦੇ ਆ ਅੱਗੇ ਤੁਹਾਨੂੰ। ਇੱਧਰ ਸਕੂਟਰ ਆ, ਇੱਧਰ ਆਪਣਾ ਮੋਟਰਸਾਈਕਲ ਖੜਾ ਆ, ਮੋਟਰਸਾਈਕਲ ਲੈ ਕੇ ਜਾਉਂਗੇ। ਦਿੱਲੂ ਬਾਈ ਵੀ ਚੱਕਣਾ ਉੱਥੇ ਤੇ। ਤੇ ਚੱਲਦੇ ਆ ਫਿਰ ਹਵੇਲੀ ਜਾਣਾ। ਹਾਂ, ਪੂਰਾ ਖੁਸ਼ ਆ। ਤੇਰੇ ਖੁਸ਼ ਹੋਇਆ ਪਿਆ ਰੈਂਚੋ ਨੂੰ, ਅੱਜ ਹਵੇਲੀ ਜਾਣਾ ਹੈ। ਇੱਧਰ ਕਾਸ਼ ਵਾਲਾ ਸਕੂਟਰ ਦੇਖੋ ਆਪਣਾ, ਇੱਧਰ ਮੋਟਰਸਾਈਕਲ ਖੜਾ। ਉਹ ਗਰਬਾਜ ਬਾਈ, ਤੈਂ ਵੀ ਜਾਣਾ? ਓ ਚੱਲੀਏ। ਓ ਚੱਲ ਫੇਰ ਚੱਕੀਏ ਮੋਟਰਸਾਈਕਲ। ਸੀਸੇ ਲੱਗੇ ਵੇ ਤੇਰੇ, ਚੱਕ ਤਾਂ ਦੇਖੀ ਉੱਪਰ ਚੜਾ ਦੀ। ਚੱਲ ਚੱਲੀਏ, ਚਲੋ ਦਿ- ਦਿਲਪ੍ਰੀਤ ਦੇ ਘਰਾਂ ਫਿਰ। ਹੁਣ ਚੱਲੇ ਆ ਹਵੇਲੀ ਨੂੰ ਫਿਰ। ਕਾਸ਼ ਹੁਣ ਤੱਕ ਆਏ ਨਹੀਂ, ਆ ਜਾਣ ਦੇ ਉਹਨੂੰ ਕਾਸ਼ ਨੂੰ। ਦੇਖੋ ਜੀ, ਕਾਸ਼ ਹੁਣ ਤੱਕ ਆਇਆ ਹੀ ਨਹੀਂ। ਦਿੱਲੂ ਤਿਆਰ ਹੋਇਆ ਵਾ ਐਨ ਪੂਰਾ। ਰੈਂਚੋ ਡਾਊਨ ਪਹੁੰਚ ਗਏ ਰੈਂਚੋ ਨੂੰ ਲੈ ਕੇ ਹਵੇਲੀ। ਉਹ ਦਿੱਲੂ ਰਾਹੀਂ ਜਾ ਰਹੇ ਆ ਉੱਧਰ, ਕਾਸ਼ ਔਰ ਦਿੱਲੂ। ਰੈਂਚੋ ਹੋਇਆ ਪਿਆ ਖੁਸ਼ ਅੱਜ। ਦੇਖੋ ਫਿਰ ਹੁਣ ਖਾਂਦੇ ਆ ਕੁਛ। ਰੈਂਚੋ ਐਨ ਪੂਰਾ ਆਕੜ ਚ ਆਇਆ ਵਾ, ਦੇਖੋ ਮਾੜੀ ਤੋਰ ਦੇਖੋ ਮੁੰਡੇ ਦੀ ਫਿਰ। ਤੇਰੇ ਉਧਰ ਦਿੱਲੂ ਹੱਥ 'ਪਾ ਪੱਟੀ ਜੀ ਬਣਾਈ ਫਿਰਦਾ। ਉਹ ਦੇਖ ਬਦਮਾਸ਼। ਉਧਰ ਕਾਸ਼ ਭਾਈ ਬਲੌਗਰ। ਦੇਖਦੇ ਹਾਂ ਹੁਣ ਫਿਰ ਕਿਆ ਖਾਂਦੇ ਆ। ਆਹ ਧੋਤੀ ਵੀ ਹਵੇਲੀ ਦੇਖੋ, ਪਾਣੀਓ ਪਾਣੀ ਕਰਿਆ ਪਿਆ। ਧੋ ਰਹੇ ਹਲੇ। ਇੱਧਰ ਪਾਣੀ ਚੈੱਕ ਕਰੋ ਫਿਰ, ਫਵਾਰੇ ਚੱਲ ਰਹੇ ਹਨ ਪੂਰੇ। ਤੇ ਚਲੋ ਹੁਣ ਕਰਾਉਨੇ ਮੀਲ ਕੋਈ ਫਿਰ ਦੇਖ ਕੇ, ਤੇ ਅੱਗੇ ਦਿਖਾਉਨੇ ਵੀਡੀਓ। ਰੈਂਚੋ ਬਾਈ ਖੁਸ਼ ਆ ਅੱਜ ਪੂਰਾ ਐਨ। ਉਹ ਜੀ ਮੰਗਾ ਲਿਆ ਫਿਰ, ਬਰਗਰ ਮੰਗਾ ਲਏ, ਠੰਡਾ, ਲੱਗੇ ਖਾਣ ਪੀਣ। ਤੇ ਕਾਸ਼ ਕਹਿੰਦੇ ਆ ਤੇਰੇ। ਰੈਂਚੋ ਬਾਈ ਖੁਸ਼ ਹੋਇਆ ਪਿਆ, ਚੱਕ। ਮੈਂ ਪਾਉਣੀ ਆ ਹਲੇ। ਲਓ ਜੀ, ਖਾ ਪੀ ਲਿਆ ਫੇ, ਹੁਣ ਚੱਲੀਏ ਹੁਣ। ਰੈਂਚੋ ਬਾਈ ਹੋਣੀ ਕਹਿੰਦੇ ਚੱਲੀਏ ਘਰ ਨੂੰ।